ਇੰਟਨੈਸ਼ਨਲ ਬੋਲੀਆਂ ਦਾ ਬਾਦਸ਼ਾਹ ਪਹੁੰਚ ਗਿਆ ਸਿੱਧੂ ਦੀ ਯਾਦਗਾਰ ਤੇ। ਦੇਰ ਰਾਤ ਬੰਨ੍ਹੇ ਰੰਗ ਤੇ ਚਾਰੇ ਪਾਸੇ ਖੁਸ਼ੀਆਂ ਖਿਲਾਰ ਕੇ ਸਿੱਧੂ ਮੂਸੇਵਾਲੇ ਦੇ ਫੈਨ ਵੀ ਪਰੇ ਤੋਂ ਪਰੇ ਨੇ। ਤੇ ਆਹ ਪਾਲ ਸਮਾਉ ਨੇ ਇੱਕ ਵੱਡੀ ਗੱਲਬਾਤ ਪਹਿਲਾਂ ਤੁਹਾਨੂੰ ਦੱਸ ਦਿੰਦਾ ਵੀ ਪਾਲ ਸਮਾਉ ਨੇ ਸਹੁੰ ਖਾਧੀ ਸੀ ਕਿ ਜਿਸ ਦਿਨ ਸਿੱਧੂ ਮੂਸੇਵਾਲਾ ਫਿਰ ਘਰ ਵਾਪਸੀ ਕਰੇਗਾ, ਉਸੇ ਦਿਨ ਪੈਰਾਂ ਦੇ ਵਿੱਚ ਚੱਪਲ ਪਾਉਣੀ ਹੈ। ਤੇ ਜਦੋਂ ਰਾਤ ਨੂੰ 12 ਵਜੇ ਪਏ ਸੀ ਤਾਂ ਪੂਰਾ ਰੰਗ ਸਿੱਧੂ ਦੀ ਯਾਦਗਾਰ ਤੇ ਬੰਨ੍ਹ ਰੱਖਿਆ ਹੈ। ਤਸਵੀਰਾਂ ਨਾਲ ਨਾਲ ਚੱਲ ਰਹੀਆਂ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਪਿਆਰ ਕਰਨ ਵਾਲੇ ਵੀ ਪਰੇ ਤੋਂ ਪਰੇ ਨੇ। ਪਹਿਲਾਂ ਤਾਂ ਵੀਡੀਓ ਸੁਣਾਉਣੇ ਆ ਤੁਹਾਨੂੰ ਵੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਖਾਸ ਕੀ ਲੱਗਿਆ, ਉਹ ਵੀਡੀਓ ਲਾਈਕ ਕਰਕੇ ਸ਼ੇਅਰ ਕਰਿਓ। ਤੇ ਜਿਹੜੇ ਪਾਲ ਸਮਾਉ ਇੰਟਰਨੈਸ਼ਨਲ ਬੋਲੀਆਂ ਦਾ ਬਾਦਸ਼ਾਹ ਹੈ, ਇਹ ਵੀ ਸਿੱਧੂ ਦਾ ਕੱਟੜ ਫੈਨ ਹੈ। ਤੇ ਆਓ ਸੁਣਦੇ ਹਾਂ ਇਹ ਬੋਲੀਆਂ ਜਿਹੜੀਆਂ ਜਦੋਂ ਪਾਲ ਸਮਾਉ ਯਾਦਗਾਰ ਤੇ ਪਹੁੰਚਦਾ ਤੇ ਕਿਸ ਤਰੀਕੇ ਦੇ ਨਾਲ ਬੋਲੀਆਂ ਪਾਉਂਦਾ ਹੈ। ਆਹ ਸੁਣੋ।
ਓ ਦਿਨ ਵਡਭਾਗੀ ਆਇਆ ਜੀ ਘਰ ਸਿੱਧੂ ਦੇ, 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 ਦਿਨ ਵਡਭਾਗੀ ਆਇਆ ਜੀ ਘਰ ਸਿੱਧੂ ਦੇ। ਰੱਬ ਨੇ ਕਾਜ ਰਚਾਇਆ ਜੀ ਘਰ ਸਿੱਧੂ ਦੇ, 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 ਰੱਬ ਨੇ ਕਾਜ ਰਚਾਇਆ ਜੀ ਘਰ ਸਿੱਧੂ ਦੇ। ਚੰਨ ਚੜ੍ਹਿਆ ਬਾਪ ਦੇ ਵੇਹੜੇ, ਸਿੱਧੂ ਵੀਰਾ ਮੁੜ ਆ ਗਿਆ। ਚੰਨ ਚੜ੍ਹਿਆ ਬਾਪ ਦੇ ਵੇਹੜੇ, ਸਿੱਧੂ ਵੀਰਾ ਮੁੜ ਆ ਗਿਆ। ਚੰਨ ਚੜ੍ਹਿਆ ਬਾਪ ਦੇ ਵੇਹੜੇ, ਸਿੱਧੂ ਵੀਰਾ ਮੁੜ ਆ ਗਿਆ। ਸਾਡਾ ਪੈਰ ਨੀ ਖੁਸ਼ੀ ਦੇ ਵਿੱਚ ਲੱਗਦਾ, ਸਿੱਧੂ ਵੀਰਾ ਮੁੜ ਆ ਗਿਆ।
ਸਾਡਾ ਪੈਰ ਨੀ ਖੁਸ਼ੀ ਦੇ ਵਿੱਚ ਲੱਗਦਾ, ਸਿੱਧੂ ਵੀਰਾ ਮੁੜ ਆ ਗਿਆ। ਸਾਡਾ ਪੈਰ ਨੀ ਖੁਸ਼ੀ ਦੇ ਵਿੱਚ ਲੱਗਦਾ, ਸਿੱਧੂ ਵੀਰਾ ਮੁੜ ਆ ਗਿਆ।
ਕਿਆ ਬਾਤ ਹੈ, ਕਿਆ ਬਾਤ ਹੈ, ਪੂਰੇ ਰੰਗ ਬੰਨ੍ਹ ਰੱਖੇ।
ਆਏ, ਸਿੱਧੂ ਵੀਰਾ ਮੁੜ ਆ ਗਿਆ।
ਲੱਡੂ ਵੰਡਦੇ ਹਵੇਲੀ ਵਿੱਚੋਂ ਆਏ, ਸਿੱਧੂ ਵੀਰਾ ਮੁੜ ਆ ਗਿਆ। ਲੱਡੂ ਵੰਡਦੇ ਹਵੇਲੀ ਵਿੱਚੋਂ ਆਏ, ਸਿੱਧੂ ਵੀਰਾ ਮੁੜ ਆ ਗਿਆ।
ਓਏ ਹੋਰਾਂ ਨੇ ਖਾਧੀਆਂ ਰੁੱਖੀਆਂ
ਤੇ ਮਿੱਸੀਆਂ, ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ।
ਓਏ ਹੋਰਾਂ ਨੇ ਖਾਧੀਆਂ
ਰੁੱਖੀਆਂ ਤੇ ਮਿੱਸੀਆਂ, ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ।
ਅਸਾਂ ਨੇ ਖਾਧੀਆਂ ਵੰਡੇ ਪੂਰੀਆਂ।
ਅੱਜ ਹੋਈਆਂ ਮੁਰਾਦਾਂ ਸਭੇ ਪੂਰੀਆਂ, ਅੱਜ ਹੋਈਆਂ ਮੁਰਾਦਾਂ ਸਭੇ ਪੂਰੀਆਂ, ਅੱਜ ਹੋਈਆਂ ਮੁਰਾਦਾਂ ਸਭੇ ਪੂਰੀਆਂ, ਅੱਜ ਹੋਈਆਂ ਮੁਰਾਦਾਂ ਸਭੇ ਪੂਰੀਆਂ।
ਤੁਸੀਂ ਵੀ ਸੁਣਿਆ ਦੋਸਤੋ ਵੀ ਕਿਵੇਂ ਬੰਨ੍ਹੇ ਆ ਪਾਲ ਸਮਾਉ ਨੇ ਰੰਗ। ਕਹਿੰਦੇ ਇੰਟਰਨੈਸ਼ਨਲ ਬੋਲੀਆਂ ਦਾ ਬਾਦਸ਼ਾਹ ਜਦੋਂ ਸਿੱਧੂ ਦਾ ਫੈਨ ਹੋਵੇ ਤੇ ਉਸਨੇ ਪੱਕੀ ਸਹੁੰ ਪਾਈ ਹੋਵੇ ਵੀ ਜਿਸ ਦਿਨ ਘਰ ਵਾਪਸੀ ਹੋਏਗੀ ਛੋਟੇ ਸਿੱਧੂ ਦੀ, ਉਸੇ ਦਿਨ ਪੈਰਾਂ 'ਚ ਜੋੜੇ ਪਾਉਣੇ ਆ। ਤਾਂ ਅੱਜ ਉਹ ਮਾਹੌਲ ਦੇਖ ਸਕਦੇ ਹੋ ਤੁਸੀਂ, ਰਾਤ ਦਾ ਸਮਾਂ ਸੀ ਤੇ ਰਾਤ ਨੂੰ ਵੀ ਰੰਗ ਬੰਨ੍ਹ ਤੇ। ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਧੰਨਵਾਦ।